ਜਿਹੜੇ ਸਿੱਖ ਗਜਨੀ ਦੇ ਬਾਜ਼ਾਰਾਂ ਚੋਂ ਦੂਜਿਆਂ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦੇ ਰਹੇ, ਉਹਨਾਂ ਦੀ ਬੱਚੀ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਬੱਚੀ ਕੱਢ ਕੇ ਲੈ ਗਏ, ਮੁਸਲਿਮ ਬਣਾਤੀ, ਕਲਮਾ ਪੜ੍ਹਾਤਾ ਪਾਕਿਸਤਾਨੀ ਮੁੱਲਿਆਂ ਨੇ। ਤੇ ਅਸੀਂ
ਮੈਂ ਮੁਰਦਾਬਾਦ ਨਹੀਂ ਕਹਿ ਸਕਦਾ ਭੁੱਲ ਕੇ ਵੀ ਪਾਕਿਸਤਾਨ।
ਵਾਹ ਤੁਹਾਡੇ ਓਏ, ਵਾਹ ਤੁਹਾਡੇ ਜੰਮਣ ਵਾਲਿਆਂ ਦੇ, ਵਾਹ ਤੁਹਾਡੀਆਂ ਪੁਸ਼ਤਾਂ ਤੇ, ਵਾਹ ਤੁਹਾਡੇ DNA ਤੇ। ਆਹ ਸੁਣ ਲਓ ਬਕਵਾਸ ਇਹਨਾਂ ਦੀ।
ਰਣਜੀਤ ਸਿੰਘ ਦੇ ਥੱਲੇ ਲਿਖ ਦਿਓ, ਸ਼ੇਰੇ ਪੰਜਾਬ ਡੁੱਬ ਕੇ ਨਹੀਂ ਮਰੇ।
ਤੇ ਅਸੀਂ
ਮੈਂ ਮੁਰਦਾਬਾਦ ਨਹੀਂ ਕਹਿ ਸਕਦਾ ਭੁੱਲ ਕੇ ਵੀ ਪਾਕਿਸਤਾਨ।
500 ਸਾਲ ਤੋਂ ਤੁਸਾਂ ਚੂਰਨ ਵੇਚਿਆ ਨਾ ਕਿ ਗੁਰੂ ਨਾਨਕ ਸਿੱਖ ਹੈ। ਗੁਰੂ ਨਾਨਕ ਨੂੰ ਅਜੇ ਤੱਕ ਤੁਸੀਂ ਸਿੱਖ ਨਹੀਂ ਸਾਬਤ ਕਰ ਸਕੇ, ਕਿਉਂਕਿ ਉਹਨਾਂ ਕਿਸੇ ਜਗ੍ਹਾ ਤੇ ਆਪਣੇ ਆਪ ਨੂੰ ਸਿੱਖ ਮੈਂਸ਼ਨ ਹੀ ਨਹੀਂ ਕੀਤਾ। ਹਰ ਜਗ੍ਹਾ ਤੇ ਉਹਨਾਂ ਆਪਣੇ ਆਪ ਨੂੰ ਹਿੰਦੂ ਲਿਖਿਆ ਔਰ ਤੁਸੀਂ ਉਹਨਾਂ ਨੂੰ ਸਿੱਖਾਂ ਨਾਲ ਜੋੜ ਜਾਂਦੇ ਹੋ।
ਇੰਨਾ ਸਭ ਕੁਝ ਸੁਣਨ ਤੋਂ ਬਾਅਦ ਇੱਥੇ ਫੇਸਬੁੱਕਾਂ ਤੇ ਲਿਖਣਗੇ ਵੀ ਅਸੀਂ ਗਜਨੀ ਦੇ ਬਾਜ਼ਾਰਾਂ ਤੋਂ ਛੁਡਾ ਕੇ ਲਿਆਂਦੀਆਂ। ਉਹ ਜਿਹੜੀਆਂ ਹੁਣ ਉਹ ਕੱਢ ਕੱਢ ਕੇ ਤੁਹਾਡੇ ਜਿਹੜੇ ਬਣਾਏ ਹੋਏ ਨੇ ਜਵਾਈ ਮੁੱਲੇ, ਉਹ ਤੁਹਾਡੀਆਂ ਹੁਣ ਕੱਢ ਕੱਢ ਕੇ ਲਿਜਾਈ ਜਾਂਦੇ ਭਰਾ। ਹੁਣ ਕਿਹੜੀਆਂ ਖੁੱਡਾਂ 'ਚ ਬਣੇ ਆ ਆਪਾਂ? ਹੁਣ ਅਸੀਂ ਕਿਉਂ ਤਲਵੇ ਚੱਟਦੇ ਆ ਮੁੱਲਿਆਂ ਦੇ, ਪਾਕਿਸਤਾਨੀ ਮੁੱਲਿਆਂ ਦੇ ਕਿਉਂ ਤਲਵੇ ਚੱਟਦੇ ਆ?